ਉੱਧਰ ਹਾਲੇ ਵੀ ਯੁੱਧ ਜਿਹੜਾ ਹੈਗਾ ਆ ਰੂਸ ਤੇ ਯੂਕਰੇਨ ਦਾ ਜਿਹੜਾ ਹਟਦਾ ਨਜ਼ਰ ਨਹੀਂ ਆ ਰਿਹਾ ਹੈਗਾ। ਹੁਣ ਰੂਸ ਨੇ ਜ਼ੇਲੇਂਸਕੀ ਦੇ ਸ਼ਹਿਰ ਤੇ ਕੀਤੀ ਬੰਬਾਂ ਦੀ ਵਰਖਾ। ਜੀ ਹਾਂ, ਰੂਸ ਵਿੱਚ ਯੂਕਰੇਨ ਵਿਚਾਲੇ ਜੰਗ ਦਿਨੋ ਦਿਨ ਖਤਰਨਾਕ ਹੁੰਦੀ ਜਾ ਰਹੀ ਹੈਗੀ ਆ। ਯੂਕਰੇਨ ਦੇ ਜਵਾਬੀ ਹਮਲੇ ਤੋਂ ਰੂਸ ਅੱਕ ਗਿਆ ਹੈਗਾ ਆ ਅਤੇ ਉਸ ਨੇ ਧਮਕੀ ਦਿੱਤੀ ਕਿ ਜਦੋਂ ਤੱਕ ਯੂਕਰੇਨ ਨੂੰ ਹਰਾਇਆ ਨਹੀਂ ਜਾਂਦਾ, ਉਦੋਂ ਤੱਕ ਯੁੱਧ ਖਤਮ ਨਹੀਂ ਕੀਤਾ ਜਾ ਸਕਦਾ। ਸੋਮਵਾਰ ਨੂੰ ਰੂਸੀ ਫੌਜ ਲਗਾਤਾਰ ਯੂਕਰੇਨ ਦੇ ਸ਼ਹਿਰਾਂ ਨੂੰ ਹਮਲਾ ਕਰਦੀ ਪਈ ਗਈ ਕਿ ਬੁੱਧਵਾਰ ਨੂੰ ਰੂਸੀ ਬਲਾਂ ਨੇ ਤਾਜ਼ਾ ਹਮਲੇ ਵਿੱਚ ਯੂਕਰੇਨ ਦੇ ਰਾਸ਼ਟਰਪਤੀ ਵੋਲੋਦੀਮੀਰ ਜ਼ੇਲੇਂਸਕੀ ਦੇ ਜੱਦੀ ਸ਼ਹਿਰ ਕ੍ਰਿਵੀ ਰਿਨ ਤੇ ਬੰਬਾਰੀ ਕੀਤੀ। ਸਥਾਨਕ ਅਧਿਕਾਰੀਆਂ ਨੇ ਹਮਲੇ ਦੀ ਪੁਸ਼ਟੀ ਕਰਦੇ ਹੋਏ ਕਿਹਾ ਕਿ ਬੰਬ ਧਮਾਕਾ ਉਸ ਸਮੇਂ ਹੋਇਆ ਜਦੋਂ ਲੋਕ ਇੱਕ ਦਿਨ ਪਹਿਲਾਂ ਰੂਸੀ ਹਮਲੇ ਤੋਂ ਬਾਅਦ ਮਾਰੇ ਗਏ ਲੋਕਾਂ ਨੂੰ ਯਾਦ ਕਰਨ ਲਈ ਇਕੱਠੇ ਹੋਏ ਸਨ। ਇਸ ਹਮਲੇ ਵਿੱਚ ਚਾਰ ਲੋਕ ਜਿਹੜੇ ਗਏ ਸੀ ਉਹ ਮਾਰੇ ਗਏ ਸੀ। ਦੂਜੇ ਪਾਸੇ ਗੱਲ ਕਰੀਏ ਯੂਕਰੇਨ ਦੇ ਸ਼ਹਿਰ ਕਰੀਬੀ ਰੀ ਦੇ ਸਥਾਨਕ ਪ੍ਰਸ਼ਾਸਨ ਦੇ ਮੁਖੀ ਨੇ ਸੋਸ਼ਲ ਮੀਡੀਆ ਉੱਤੇ ਕਿਹਾ ਕਿ ਸ਼ਹਿਰ ਦੇ ਤਾਜ਼ਾ ਹਮਲਾ ਸਾਡੇ ਲੋਕਾਂ ਦੇ ਮੂੰਹ ਤੇ ਕਰਾਰੀ ਚਪੇੜ ਹੈ। ਇਹ ਹਮਲਾ ਉਸ ਸਮੇਂ ਹੋਇਆ ਜਦੋਂ ਇੱਕ ਦਿਨ ਪਹਿਲਾਂ ਮਾਰੇ ਗਏ ਲੋਕਾਂ ਦੀ ਯਾਦ ਵਿੱਚ ਸ਼ੋਕ ਪ੍ਰੋਗਰਾਮ ਚੱਲ ਰਿਹਾ ਸੀ। ਇਸ ਤਾਜ਼ਾ ਹਮਲੇ 'ਚ ਅੱਠ ਲੋਕ ਜ਼ਖਮੀ ਹੋ ਗਏ ਹਨ। ਤੁਹਾਨੂੰ ਦੱਸ ਦਈਏ ਕਿ ਸੋਮਵਾਰ ਤੋਂ ਰੂਸੀ ਫੌਜ ਪੂਰੇ ਯੂਕਰੇਨ ਵਿੱਚ ਬੰਬਾਰੀ ਕਰ ਰਹੀ ਹੈ ਕਿ ਸੋਮਵਾਰ ਨੂੰ ਵੀ ਯੂਕਰੇਨ ਦੇ ਸਾਰੇ ਸ਼ਹਿਰਾਂ ਵਿੱਚ ਰਾਤ ਭਰ ਜਿਹੜਾ ਹੈਗਾ ਹਮਲਾ ਹੁੰਦਾ ਰਿਹਾ। ਬਲੈਕਆਊਟ ਕਰਨ ਦੇ ਬਾਵਜੂਦ ਚੈਨਲਾਂ ਦਾ ਪ੍ਰਸਾਰਣ ਅਚਾਨਕ ਬੰਦ ਹੋ ਗਿਆ ਕਿ ਰਾਜਧਾਨੀ ਕੀਵ ਵਿੱਚ ਰਾਤੋਂ ਰਾਤ ਕਈ ਜਿਹੜੇ ਹਮਲੇ ਜਿਹੜੇ ਗਏ ਆ ਕੀਤੇ ਗਏ, ਜਿਨ੍ਹਾਂ ਕਰਕੇ ਲੋਕਾਂ ਦੇ ਵਿੱਚ ਦਹਿਸ਼ਤ ਫੈਲ ਗਈ ਹੈਗੀ ਹੈ। ਇਹ ਖਬਰ ਜਿਹੜੀ ਹੈਗੀ ਆ ਇਹ ਸੂਤਰਾਂ ਦੇ ਹਵਾਲੇ ਤੋਂ ਨਿਕਲ ਕੇ ਆਈ। ਸੋਸ਼ਲ ਮੀਡੀਆ ਉੱਤੇ ਇਸ ਦੀ ਪੁਸ਼ਟੀ ਜਿਹੜੀ ਲੀਡਰਾਂ ਵੱਲੋਂ ਕਰ ਦਿੱਤੀ ਗਈ ਗਈ ਆ। ਤੁਹਾਨੂੰ ਕੀ ਲੱਗਦਾ ਇਸ ਯੁੱਧ ਜਿਹੜਾ ਨਤੀਜਾ ਜਿਹੜਾ ਹੈਗਾ ਆ ਯੁੱਧ ਦਾ ਕੀ ਨਿਕਲੇਗਾ, ਦੂਜੇ ਦੇਸ਼ਾਂ ਉੱਤੇ ਵੀ ਇਹਦਾ ਕੀ ਅਸਰ ਪਵੇਗਾ? ਕਿਉਂਕਿ ਲਗਾਤਾਰ ਕਾਫੀ ਸਮੇਂ ਤੋਂ ਇਹ ਜਿਹੜੀ ਜੰਗ ਜਿਹੜੀ ਹੈਗੀ ਉਹ ਚੱਲਦੀ ਪਈ ਹੈਗੀ ਆ।